ਇਹ ਉਹੀ ਸਤੰਭ ਆ ਜੀ ਇਹ। ਕਿਤੇ ਨਾ ਕਿਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਇਸ ਇਹਨਾਂ ਸਤੰਭਾਂ ਦੇ ਨਾਲ ਹੱਥ ਲਾ ਕੇ ਖੜ੍ਹੇ ਹੋ। ਬਾਰਾਂ, ਤੇਰਾਂ, ਚੌਦਾਂ।
ਉੱਥੇ ਗੁਰਦੁਆਰਾ ਮੰਜੀ ਸਾਹਿਬ ਹੈਗਾ ਜੀ, ਜਿੱਥੇ ਆ ਕੇ ਬੈਠੇ। ਉੱਥੇ ਮਹਾਰਾਜ ਨੇ ਕੌਤਕ ਰਚਿਆ।
ਉੱਥੇ।
ਹਾਂਜੀ, ਗੁਰਦੁਆਰਾ ਮੰਜੀ ਸਾਹਿਬ ਹੈਗਾ ਨਾ ਜੀ, ਉੱਥੇ ਕੌਤਕ
ਹਾਂਜੀ, ਹੈਗਾ ਹੈਗਾ ਜੀ।
ਹਾਂਜੀ, ਉਹ ਦਰਸ਼ਨ ਕੀਤੇ ਆ ਜੀ।
ਸਾਰਾ ਰਚਿਆ ਮਹਾਰਾਜ ਨੇ। ਉੱਥੋਂ ਗ੍ਰਿਫਤਾਰੀ ਦੇ ਕੇ ਥੱਲੇ ਭੋਰਾ ਸਾਹਿਬ ਨੌ ਦਿਨ ਨੌ ਰਾਤਾਂ ਉੱਥੇ ਰਹੇ ਨੇ। ਫਿਰ ਇੱਧਰ ਦਿੱਲੀ ਗਏ ਨੇ।
ਨੌ ਰਾਤਾਂ
ਇੱਥੋਂ ਹੀ ਗ੍ਰਿਫਤਾਰੀ ਦਿੱਤੀ ਉਹਨਾਂ ਨੇ, ਫਿਰ ਇੱਥੋਂ ਹੀ ਦਿੱਲੀ ਗਏ ਸਨ।
ਦਿੱਲੀ ਜਾਣੀ ਕਿ ਉੱਥੇ ਦਿੱਲੀ ਜਾ ਕੇ ਜਦੋਂ ਜਾਣੀ ਕਿ ਜਦੋਂ ਜਦੋਂ ਸੀਸ ਦਿੱਤਾ ਸੀ।
ਸੀਸ ਸੀਸ ਦਿੱਤਾ ਸੀ। ਹਾਂਜੀ ਹਾਂਜੀ।
ਹਾਂਜੀ, ਤੋਂ ਸ਼ੀਸ਼ ਦਿੱਤਾ ਜੀ।
ਕਿਉਂਕਿ ਜਦੋਂ ਕਿਨਾਂ ਦਾ ਔਰੰਗਜ਼ੇਬ,
ਪਹਿਲਾਂ ਜੀਂਦ ਗਏ ਸੀ, ਪਹਿਲਾਂ ਉੱਥੇ ਪਹਿਲਾਂ ਜਾਣੀ ਕਿ ਜੀਂਦ ਰਹਿੰਦੇ ਸੀ ਪਹਿਲਾਂ।
ਨਹੀਂ ਨਹੀਂ, ਪਹਿਲਾਂ ਆਪਣਾ ਪੰਜਾਬ ਰਹਿੰਦੇ ਸੀ।
ਨਹੀਂ, ਉਧਰੋਂ ਹੁੰਦੇ ਹੋਏ ਆਏ ਨੇ।
ਉੱਥੋਂ ਹੁੰਦੇ ਹੋਏ ਜੀਂਦ ਰੋਹਤਕ ਹੋ ਕੇ ਹੁੰਦੇ ਹੋਏ ਇੱਥੇ ਆ ਗਏ ਸੀ, ਆਗਰੇ ਆ ਗਏ ਸੀ।
ਹਾਂਜੀ ਹਾਂਜੀ। ਪਹਿਲਾਂ ਪੰਜਾਬ ਪੰਜਾਬ ਰਹਿੰਦੇ ਸੀ ਜੀ। ਉੱਥੇ ਜਦੋਂ ਕਿਨਾਂ ਦਾ ਉੱਥੋਂ ਅਨੰਦਪੁਰ ਸਾਹਿਬ ਤੋਂ ਜਿਹਨਾਂ ਨੂੰ ਉਹ, ਅਹ, ਆਪਣੇ ਪੰਡਿਤਾਂ ਨੂੰ ਜਿਹੜੇ ਉਹ ਉਹ ਕਰੋ, ਤੇ
ਅਨੰਦਪੁਰ ਸਾਹਿਬ ਤੋਂ ਆਏ ਸੀ।
ਕਸ਼ਮੀਰੀ ਪੰਡਤਾਂ ਨੂੰ।
ਉਹਨਾਂ ਨੇ ਉਹਨਾਂ ਨੇ ਆਪਣੇ ਜਾ ਕੇ ਫਰਿਆਦ ਕੀਤੀ। ਉੱਥੋਂ ਆਕਾਸ਼ਵਾਣੀ ਹੋਈ ਸੀ ਕਿ ਵੀ ਜਿਹੜਾ ਇਹਨਾਂ ਨੂੰ ਪੇਸ਼ ਕਰੂਗਾ ਜਾਂ ਫੜੂਗਾ, ਉਹਨੂੰ ਅਸੀਂ ਇੰਨੀਆਂ ਮੋਹਰਾਂ ਦੇਵਾਂਗੇ। ਉੱਥੋਂ ਜਦੋਂ ਪਹਿਲਾਂ ਸਮ ਜ਼ਮਾਨੇ 'ਚ ਉਹ ਸੀ ਨਾ, ਢੰਡੋਰਾ ਪਿੱਟਦੇ ਸੀ ਜੀ ਪਹਿਲਾਂ ਜਗ੍ਹਾ ਜਗ੍ਹਾ ਜਾ ਕੇ, ਉਦੋਂ ਪਿੱਟਿਆ ਸੀ।
ਹਾਂਜੀ ਹਾਂਜੀ।
ਫਿਰ ਇੱਥੇ ਹਸਨ ਅਲੀ ਰਹਿੰਦਾ ਸੀ ਪਿੱਛੇ, ਪਕਰੇਠਾ ਹੈ ਨਾ ਪਿੱਛੇ, ਉਹਦੇ ਕੋਲ ਵੀ ਆਵਾਜ਼ ਆਈ।
ਹਾਂਜੀ।
ਉਹਨੇ ਫਿਰ ਮਨੋ ਮਨ, ਉਹ ਗਰੀਬ ਸੀ ਜੀ, ਬੱਕਰੀਆਂ ਚਾਰਨ ਵਾਲਾ ਹਸਨ ਅਲੀ ਸੀ, ਤੇ ਉਹਨੇ ਜਦੋਂ ਸੋਚਿਆ ਕਿ ਜਦੋਂ ਗ੍ਰਿਫਤਾਰੀ ਦੇਣੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਮੇਰੇ ਹੱਥੋਂ ਦੇਂਦੇ ਮੇਰੀ ਬੇਟੀਆਂ ਦਾ ਵਿਆਹ ਹੋ ਜਾਊਗਾ ਜੀ। ਉਹਨੇ ਮਨ ਮਨ 'ਚ ਫਰਿਆਦ ਕੀਤੀ। ਫਿਰ ਉਹਦੀ ਮਨੋਕਾਮਨਾ ਪੂਰਨ ਕਰਨ ਵਾਸਤੇ ਉੱਥੋਂ ਇੱਥੇ ਆਏ ਸੀ। ਫਿਰ ਇੱਥੇ ਜਦੋਂ ਪਾਰਕ ਅਹ ਪਿੱਛੇ ਸਮਝ ਨਹੀਂ ਸਮਝਾਓਗੇ ਨਾ ਜੀ, ਉੱਥੇ ਪਹਿਲਾਂ ਬਗੀਚਾ ਹੁੰਦਾ ਸੀ, ਉੱਥੇ ਆ ਕੇ ਬੈਠੇ ਸਨ ਜੀ।
ਹਾਂਜੀ ਹਾਂਜੀ।
ਫਿਰ ਉਹਨਾਂ ਨੇ ਉਹਨੂੰ ਬੁਲਾਇਆ ਕਿ ਬਈ ਜਾ, ਸਾਡੇ ਵਾਸਤੇ ਕੁਛ ਲਿਖ ਕੇ ਆ। ਉਹ ਕਹਿੰਦਾ ਮੈਂ ਤਾਂ ਬਹੁਤ ਗਰੀਬ ਬੰਦਾ ਹੈ, ਮੇਰੇ ਕੋਲ ਇੰਨਾ ਪੈਸਾ ਕਿੱਥੇ ਹੈ ਕਿ ਮੈਂ ਕੁਛ ਲਿਖ ਕੇ ਦੇਵਾਂ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸੋਨੇ ਦੀ ਜਿਹੜੀ ਉਹ ਸੀ ਨਾ ਹੀਰੇ ਦੀ ਮੁੰਦਰੀ, ਉਹ ਉਹਨੂੰ ਦਿੱਤੀ ਸੀ।
ਮੰਦਰੀ ਆਦਿ ਹੀ
ਉਹ ਕਹਿੰਦਾ ਠੀਕ ਹੈ, ਮੈਂ ਤਾਂ ਆਹ ਤਾਂ ਲੈ ਕੇ ਚੱਲਿਆ ਵਾਂ। ਕਹਿੰਦਾ ਪਾ ਕੇ ਕਿਹ ਲਿਆਉਂਗਾ? ਕਹਿੰਦਾ ਕੋਈ ਭਾਂਡਾ ਵੀ ਤਾਂ ਹੋਣਾ ਚਾਹੀਦਾ ਮੇਰੇ ਵਾਸਤੇ। ਉਹਨੇ ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੋਫਾ ਸੀ ਨਾ ਜਿਹੜਾ ਸੋਨੇ ਦੀ ਤਾਰਾਂ ਨਾਲ ਬਣਿਆ ਹੋਇਆ ਸੀ, ਉਹ ਦਿੱਤਾ ਉਹਨੂੰ ਮਾਰਕੀਟ ਬਾਜ਼ਾਰ 'ਚ ਲੈ ਕੇ। ਉਹਨੇ ਜਦੋਂ ਦੇਖਿਆ ਸਾਰਾ ਜਿਹੜਾ ਜਿਹੜੇ ਹਲਵਾਈ ਕੋਲ ਗਿਆ ਸੀ, ਉਹਨੇ ਕਿਹਾ ਕਿ ਨਾ ਬੰਦਾ ਨੋਰਮਲ ਜਿਹਾ ਆ, ਪਾਟੇ ਪੁੱਟੇ ਕੱਪੜੇ ਨੇ ਇਹਦੇ, ਹਾਂ ਚੀਜ਼ਾਂ ਇੰਨੀਆਂ ਕੀਮਤਾਂ ਬੇਸ਼ੁਮਾਰ ਲੈ ਕੇ ਜਾ ਰਿਹਾ।
ਹਾਂ, ਇਹ ਚੀਜ਼ਾਂ ਇੰਨੀ ਵਧੀਆ ਦੀ ਫਿਰ।
ਤੇ ਉਹਨੇ ਫਿਰ ਉਹਨੂੰ ਪੁੱਛਿਆ, ਪੁਲਿਸ ਬੁਲਾਈ ਉਹਨੇ। ਫਿਰ ਉਹਨਾਂ ਨੂੰ, ਕਿਉਂਕਿ ਮਹਾਰਾਜ ਜੀ ਨੇ ਖੁਦ ਕੌਤਕ ਰਚਾਇਆ ਕਿ ਮੈਂ ਗ੍ਰਿਫਤਾਰੀ ਦੇਵਾਂਗੇ।
ਵੀ ਜਾਣੀ ਕਿ ਵੀ ਗ੍ਰਿਫਤਾਰ ਹੋ ਜਾਈਏ ਆਪਦੇ ਆਪ ਹੀ ਉਹਨਾਂ ਨੇ ਸਾਰੀ ਕਹਾਣੀ ਰਚਾ ਲਈ।
ਹਾਂਜੀ ਜੀ ਜੀ ਜੀ। ਫਿਰ ਉਹਨੇ ਦੱਸਿਆ ਕਿ ਵੀ ਇੱਦਾਂ ਇੱਦਾਂ ਕਰਕੇ ਉਹ ਬਗੀਚੇ 'ਚ ਇੱਕ ਮਹਾਂਪੁਰਸ਼ ਆ ਕੇ ਬੈਠੇ ਨੇ, ਉਹਨਾਂ ਨੇ ਦਿੱਤੀ ਹੈ। ਫਿਰ ਉਹ ਪੁਲਿਸ
ਨਾਲੇ ਬਾਬਾ ਇੱਕ ਕਹਿੰਦੇ ਵੀ ਇੱਥੇ ਅੱਗੇ ਪਹਿਲਾਂ ਸਰੋਵਰ ਵੀ ਸੀਗਾ ਅੱਗੇ ਇੱਥੇ।
ਸਰੋਵਰ ਸੀ ਉਹ, ਮਤਲਬ ਉਹਨਾਂ 'ਚ ਪਾਣੀ ਨਹੀਂ, ਪੁਰਾਤਨ ਸੀ ਉਹ ਸਰੋਵਰ।
ਪੁਰਾਤਨ ਸੀ ਪਹਿਲਾਂ ਵਾਲਾ ਸੀ।
ਹਾਂਜੀ, ਤੇ ਉਹ 'ਚ ਪਾਣੀ ਨਹੀਂ ਰੁਕਦਾ।
ਕੋਈ ਢਾਬ ਸੀ ਜਾਣੀ ਕਿ ਕਹਿ ਲਈਏ ਆਪਾਂ, ਜਿਵੇਂ ਕੋਈ ਢਾਬ ਹੁੰਦੀ ਹੈ ਜਿਵੇਂ ਪਹਿਲਾਂ ਕੋਈ ਕੱਚੀ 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 ਢਾਬ, ਉਹ ਸਿਸਟਮ ਸੀ।
ਹਾਂਜੀ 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 ਹਾਂਜੀ, ਉੱਦਾਂ ਸੀ। ਤੇ ਹੁਣ ਫਿਰ ਉਹ ਪਾਣੀ ਨਹੀਂ ਰੁਕਦਾ ਸੀ ਕਿਸੇ ਕਾਰਨ, ਫਿਰ ਉਹਨੂੰ।
ਅਤੇ ਮੁਖਬਰਾ ਵੀ ਸੀਗਾ ਇੱਥੇ ਇੱਕ, ਮੁਖਬਰਾ ਵੀ ਸੀਗਾ ਇੱਥੇ ਇੱਕ।
ਹਾਂਜੀ, ਮਕਬਰਾ ਨੂੰ ਪਹਿਲਾਂ ਇਨਾਮ ਦਵਾਇਆ ਸੀ ਹਸਨ ਅਲੀ, ਜਿਹੜਾ ਮੁਸਲਮਾਨ ਸੀ ਨਾ ਜੀ, ਉਹਨੂੰ ਇਨਾਮ ਦਵਾਇਆ ਕਿ ਪਹਿਲਾਂ ਇਹਨੂੰ ਇਨਾਮ ਦਿਓ।
ਮਕਬਰਾ ਇੱਥੇ ਨਹੀਂ।
ਉਹਨੂੰ ਇਨਾਮ ਦਵਾ ਕੇ ਫਿਰ ਉਹਨਾਂ ਨੇ,
ਹਾਂ ਵੀ ਇਹਨਾਂ ਨੇ ਵੀ- ਇਹਨੇ ਮੈਨੂੰ ਫੜਾਇਆ।
ਹਾਂਜੀ, ਉਹਨੂੰ ਗ੍ਰਿਫਤਾਰੀ ਦੇ ਕੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਥੋਂ ਮੰਜੀ ਸਾਹਿਬ ਤੋਂ ਥੱਲੇ ਥੱਲੇ ਭੋਰਾ ਸਾਹਿਬ ਨੇ, ਜਿੱਥੇ ਆਪ ਜੀ ਦਰਸ਼ਨ ਕਰਦੇ, ਉੱਥੇ ਨੌ ਦਿਨ ਨਜ਼ਰਬੰਦ ਰੱਖਿਆ ਗਿਆ ਸੀ। ਫਿਰ ਇੱਥੋਂ ਹੀ ਦਿੱਲੀ ਲੈ ਕੇ ਗਏ ਸੀ। ਆਹ ਮਕਬਰਾ ਹਿਸਟਰੀ ਹੈ।
ਕਾਹਨੂੰ ਬਾਬਾ ਜੀ ਕੀ ਨਹੀਂ ਕਰ ਸਕਦੇ, ਇਹ ਤਾਂ ਬਸ।
ਕੈਦ ਕਰ ਲਿਆ ਸੀ ਇਸ ਥਾਂ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ। ਸਾਡਾ ਜੀ ਮੰਜੀ ਸਾਹਿਬ ਗੁਰਦੁਆਰਾ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਉੱਥੇ ਬੈਠਿਆ ਕਰਦੇ ਸੀ, ਤੇ ਉਸ ਜਗ੍ਹਾ ਦੇ ਉੱਤੋਂ ਇਸ ਮੰਜੀ ਹਾਲ ਦੇ ਵਿੱਚੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੈਦ ਕਰ ਲਿਆ ਸੀ, ਮੁਗਲਾਂ ਵੱਲੋਂ ਕੈਦ ਕਰ ਲਿਆ ਸੀ ਦਿੱਲੀ ਵੱਲ ਲੈ ਕੇ ਜਾਣ ਵਾਸਤੇ। ਜੋ ਲੈ ਕੇ ਗਿਆ ਸੀ ਦਿੱਲੀ, ਪਤਾ ਨਾ ਆਪਾਂ ਚੇਤੇ ਆ, ਉਸ ਤੋਂ ਬਾਅਦ ਇੱਥੋਂ ਹੀ ਇੱਥੋਂ ਆਹ ਜਗ੍ਹਾ ਦੇ ਉੱਤੋਂ ਕੈਦ ਕੀਤਾ ਸੀ। ਤੇ ਆਹ ਸਾਹਮਣੀ ਸਾਈਡ ਜਿਹੜਾ ਦਰਬਾਰ ਸਾਹਿਬ ਬਣਿਆ ਹੋਇਆ, ਆਪਾਂ ਜਿਹੜੇ ਦਰਸ਼ਨ ਕਰ ਰਹੇ ਹਾਂ ਜੀ, ਇਸ ਜਗ੍ਹਾ ਦੇ ਉੱਤੇ ਨਜ਼ਰਬੰਦ ਕਰਤਾ ਸੀ। ਉਸ ਮੰਜੀ ਹਾਲ ਦੇ ਵਿੱਚੋਂ ਗ੍ਰਿਫਤਾਰ ਕੀਤਾ ਸੀ, ਗ੍ਰਿਫਤਾਰੀ ਦਿੱਤੀ ਸੀ ਸ਼੍ਰੀ ਗੁਰੂ ਤੇਗ ਬਹਾਦਰ ਜੀ, ਉਸ ਜਗ੍ਹਾ ਦੇ ਵਿੱਚੋਂ ਗ੍ਰਿਫਤਾਰੀ ਦਿੱਤੀ ਸੀ ਤੇ ਇਸ ਸਥਾਨ ਦੇ ਉੱਤੇ ਨਜ਼ਰਬੰਦ ਕਰਤਾ ਸੀ ਸਾਹਮਣੇ ਦਰਬਾਰ ਸਾਹਿਬ ਦੇ ਉੱਤੇ। ਉੱਥੇ ਅੱਜ ਵੀ ਸਤੰਭ ਮੌਜੂਦ ਨੇ ਇਹ, ਤੇ ਹੈ ਵੀ ਸਾਰੇ ਪੁਰਾਣੇ ਆ। ਤੁਹਾਨੂੰ ਦਿਖਾਉਂਦੇ, ਦਰਸ਼ਨ ਮੇਲੇ ਕਰਦੇ ਤੁਹਾਨੂੰ ਆਪਾਂ, ਦਰਸ਼ਨ ਮੇਲੇ ਕਰਦੇ ਵੀ ਨਾਲ ਕਰਾਉਂਦੇ ਆ। ਇਹ ਆ ਜੀ ਆਗਰੇ ਦੇ ਵਿੱਚ ਗੁਰਦੁਆਰਾ ਗੁਰੂ ਕਾ ਬਾ guru ka taal. ਤੇ ਇਹ ਆ ਜੀ ਮੇਨ ਮੂਹਰਲੀ ਦਰਸ਼ਨ ਡਿਉਢੀ, ਮੇਨ ਸੜਕ ਆਗਰੇ ਵਾਲੀ ਆ ਜਿਹੜੀ ਦਿੱਲੀ ਵਾਲੇ ਪਾਸੇ ਆਉਂਦੀ ਆ, ਤੇ ਲਖਨਊ ਜਿਹੜੀ ਸਿੱਧੀ ਚਲੀ ਜਾਂਦੀ ਆ ਸੜਕ। ਉੱਥੇ ਆਪਾਂ ਖੱਬੇ ਪਾਸੇ ਨੂੰ ਮੁੜ ਜਾਂਦੇ ਆ ਤਾਂ ਲਖਨਊ ਨਿਕਲ, ਜਾਂ ਆਪਾਂ ਬਾਹਰੋਂ ਨਿਕਲ ਕੇ ਆਹ ਦੇਖੋ ਹੁਣ ਦੱਸਾਂ ਤੁਹਾਨੂੰ, ਉਹ ਜਿੱਧਰ ਨੂੰ ਟਰੱਕ ਟਰਾਲਾ ਗਿਆ ਜਿੱਧਰ ਨੂੰ, ਇਹ ਸਿੱਧੀ ਲਖਨਊ ਬਿਹਾਰ ਐਕਸਪ੍ਰੈਸ ਰੋਡ ਹੈ ਵੱਡਾ ਜਿਹੜਾ ਨਵਾਂ ਬਣ ਗਿਆ। ਤੇ ਆਪਾਂ ਉੱਧਰੋਂ ਹੁਣ ਵਾਪਸੀ ਟਾਈਮ ਰੁਕੇ ਹਾਂ ਇੱਥੇ। ਗੁਰਦੁਆਰਾ ਸਾਹਿਬ ਬਹੁਤ ਹੀ ਵਧੀਆ ਸੋਹਣਾ ਬਣਿਆ ਹੈ, ਗੁਰੂ ਕਾ ਤਾਲ ਦੁੱਖ ਨਿਵਾਰਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ guru ka taal agra. ਆਪਾਂ ਪਹਿਲਾਂ ਵੀਡੀਓ ਇਹਦੀਆਂ ਆਪਾਂ ਇੱਕ ਅਲੱਗ ਪਾ ਚੁੱਕੇ ਹਾਂ ਪਹਿਲਾਂ ਵੀ, ਆਗਰੇ ਦੀ ਮਹਿਲ ਦੀ ਵੀ ਪਾ ਚੁੱਕੇ ਤੇ ਤਾਜ ਤਾਜ ਮਹਿਲ ਦੀ ਵੀ ਪਾ ਚੁੱਕੇ ਹਾਂ। ਇੱਕ ਇੱਥੇ ਆਗਰੇ ਦੇ ਵਿੱਚ ਰੈੱਡ ਫੋਰਟ ਵੀ, ਆਗਰਾ ਫੋਰਟ ਕਹਿ ਦਿੰਦੇ ਆ, ਉਹ ਦਿੱਲੀ ਦੇ ਨਾਲ ਅਟੈਚ ਆ ਉਹ ਆਗਰਾ, ਤੇ ਉਹਦੀ ਵੀ ਆਪਾਂ ਵੀਡੀਓ ਆਪਾਂ ਪਾ ਚੁੱਕੇ ਹਾਂ, ਜਾ ਜਾ ਕੇ ਜ਼ਰੂਰ ਚੈੱਕ ਕਰਿਓ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਅੰਦਰੋਂ ਵੀ। ਇਹ ਉਹੀ ਸਤੰਭ ਆ ਜੀ, ਇਹ ਕਿਤੇ ਨਾ ਕਿਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਇਸ ਇਹਨਾਂ ਸਤੰਭਾਂ ਦੇ ਨਾਲ ਹੱਥ ਲਾ ਕੇ ਖੜ੍ਹੇ ਹੋਣਗੇ, ਇਹਨਾਂ ਦੇਖਿਆ ਹੋਊ, ਬੈਠੇ ਵੀ ਹੋਣਗੇ। ਠੀਕ ਆ ਜੀ।
ਅੰਦਰ ਇਸ ਟਾਈਮ ਇੱਥੇ ਸਤੰਭ ਆ ਜਿਹੜੇ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਚਾਰ ਦੋ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਅਤੇ ਸੋਲਾਂ, ਇਹ ਸੋਲਾਂ ਸਤੰਭ ਆ ਜੀ ਇਹੋ ਜਿਹੇ ਸਾਰੇ ਇੱਕੋ ਜਿਹੇ ਜਿਹੜੇ। ਇਹ ਦੇਖਣ ਤਾਂ ਵੈਸੇ ਤਾਂ ਕਈ ਕਹਿ ਦਿੰਦੇ ਆ ਪਲਾਸਟਿਕ ਦਾ ਬਈ ਲੱਕੜ ਦਾ ਵਾ, ਕੀ ਕਹਿ ਦਿੰਦੇ ਆ ਨਾ, ਕਈ ਹੋਰ ਪ ਸਮਝਦੇ, ਪਰ ਹੈ ਇਹ ਪੱਥਰ ਦੇ ਨੇ। ਸਾਰੀ ਮੀਨਾਕਾਰੀ ਵਗੈਰਾ ਪੱਥਰ ਦੀ ਵਿੱਚ ਉਸ ਹਿਸਾਬ ਨਾਲ ਸਾਢੇ ਚਾਰ ਸੌ ਸਾਲ ਤਕਰੀਬਨ ਸਾਢੇ ਚਾਰ ਸੌ ਪਹਿਲਾਂ ਦੀ ਕੀਤੀ, ਸਾਢੇ ਚਾਰ ਸੌ ਸਾਲ ਪਹਿਲਾਂ ਦੀ ਕੀਤੀ ਹੋਈ ਆ। ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ। ਅਤੇ ਜਿਹੜਾ ਸਾਈਡਾਂ ਨੂੰ ਗੁਰਦੁਆਰਾ ਸਾਹਿਬ ਪਹਿਲਾਂ ਸਿਰਫ ਗੁਰਦੁਆਰਾ ਸਾਹਿਬ ਇੰਨਾ ਕੁ ਸੀ ਜਿੰਨੇ ਆਹ ਸਤੰਭ ਨੇ, ਉੱਥੋਂ ਲੈ ਕੇ ਇੰਨਾ ਇੱਥੇ ਤੱਕ ਹੈ ਨਾ, ਸਤੰਭਾਂ ਤੱਕ ਇੰਨਾ ਜਿਹੜੇ ਕਹਿ ਦਈਏ ਚੌੜੇ ਸਤੰਭ ਆ ਹੈ ਨਾ। ਅਤੇ ਬਾਕੀ ਆ ਵੀ ਬਾਅਦ ਵਿੱਚ ਜਿਹੜਾ ਮੈਂ ਹੁਣ ਜਿਹੜਾ ਕੰਬੀਨੇਸ਼ਨ ਕਲਰ ਦਾ ਜਿਹੜਾ ਆਹ ਕੰਬੀ ਕੰਬੀਨੇਸ਼ਨ ਕਲਰ ਦਾ, ਠੀਕ ਹੈ, ਇਹਨਾਂ ਨੂੰ ਇਹਦੇ ਨਾਲ ਜਮਾਂ ਜਮਾਂ ਸੇਮ ਮਿਲਾਤਾ, ਇਹ ਵਧਾਤਾ ਦਰਬਾਰ ਸਾਹਿਬ ਨੂੰ ਵਧਾਇਆ ਹੋਇਆ ਵਾ ਸਾਈਡਾਂ ਨੂੰ, ਵੱਡੇ ਦਰਬਾਰ ਸਾਹਿਬ ਵੱਡਾ ਕਰਤਾ ਸੀ। ਅਤੇ ਉੱਦਾਂ ਏ ਸੀ ਵਗੈਰਾ ਲੱਗੇ ਹੋਏ ਅੰਦਰ, ਮਸ਼ੀਨੀ ਏ ਸੀ ਲੱਗਿਆ ਹੋਇਆ ਵਾ। ਜਿਹੜਾ ਆਪਣੇ ਆਮ ਦਰਬਾਰ ਸਾਹਿਬ ਪੰਜਾਬ ਦੇ ਵਿੱਚ ਜਾਂ ਜਿਵੇਂ ਟਾਹਲੀ ਵਾਲਾ ਸਾਹਿਬ ਗੁਰਦੁਆਰਾ ਸਾਹਿਬ ਦੇਖਿਆ ਹੋਊ ਕਿਵੇਂ ਲੱਗਿਆ ਨਾ, ਉੱਦਾਂ ਲੱਗਿਆ ਆਹ। ਇੱਧਰ ਨੂੰ ਇੱਧਰ ਨੂੰ ਵਧਾ ਲਿਆ ਇਹਨੂੰ, ਦਸ ਬਾਰਾਂ ਫੁੱਟ ਇੱਧਰ ਨੂੰ ਵਧਾ ਲਿਆ, ਕੁਛ ਇੱਧਰ ਨੂੰ ਵਧਾ ਲਿਆ, ਇੱਦਾਂ ਵਧਾਇਆ ਹੋਇਆ ਵਾ ਹੁਣ ਨਾ। ਦਰਬਾਰ ਸਾਹਿਬ ਸੋਹਣਾ ਬਹੁਤ ਵਧੀਆ ਬਣਿਆ ਹੋਇਆ। ਅਤੇ ਬਾਕੀ ਆ ਕਲਰ ਵਗੈਰਾ ਸਾਰਾ ਉੱਦਾਂ ਦੀ ਹੀ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਜਿੱਦਾਂ ਦੀ ਆ ਸਤੰਭਾਂ ਨੂੰ ਆ। ਅਤੇ ਉੱਪਰਲੀ ਸਾਈਡ ਫਿਨਿਸ਼ਿੰਗ ਕਰਤੀ ਛੱਤ ਦੇ ਉੱਤੇ, ਛੱਤ ਦੇ ਉੱਤੇ ਫਿਨਿਸ਼ਿੰਗ ਵਗੈਰਾ ਕਰਤੀ ਆ। ਅਤੇ ਸੇ ਸੁਬਾਹ ਦੇ ਹਾਲੇ ਸਾਢੇ ਤਿੰਨ ਪੌਣੇ ਚਾਰ ਹੀ ਹੋਏ ਆ। ਆਪਾਂ ਪਟਨਾ ਸਾਹਿਬ ਸ਼ਾਇਦ ਤੋਂ ਵਾਪਸੀ ਟਾਈਮ ਇੱਥੇ ਰੁਕ ਗਏ, ਜਾਂਦੇ ਹੋਏ ਵੀ ਪਤਾ ਇੱਥੇ ਰਾਤ ਇੱਕ ਰਾਤ ਕੱਟ ਕੇ ਗਏ ਸੀਗੇ ਅਤੇ ਮੁੜਦੇ ਹੋਏ ਵੀ ਹੁਣ ਇੱਥੇ ਘੰਟਾ ਡੇਢ ਘੰਟਾ ਰੈਸਟ ਕਰਾਂਗੇ, ਕਿਉਂਕਿ ਇੱਥੋਂ ਆਗਰੇ ਤੋਂ ਇਸ ਸਥਾਨ ਤੋਂ ਤਕਰੀਬਨ ਤਕਰੀਬਨ ਸਾਢੇ ਕੁ ਅੱਠ ਸੌ ਪੌਣੇ ਨੌ ਸੌ ਕਿਲੋਮੀਟਰ ਅੱਗੇ ਪਟਨਾ ਸਾਹਿਬ ਦੀ ਬਾਟ ਆ ਜਿਹੜੀ ਬਣ ਜਾਂਦੀ ਆ। ਰੋਡ ਤਾਂ ਚਲੋ ਖੈਰ ਪੂਰੇ ਵਧੀਆ ਨੇ ਅਤੇ ਪਰ ਜਦੋਂ ਆਪਾਂ ਯੂਪੀ ਦੀ ਹੱਦ 'ਚ ਵੜਦੇ ਨਾ, ਉਦੋਂ ਰੋਡ ਸਿੰਗਲ ਹੋ ਜਾਂਦਾ ਅਤੇ ਟਰੱਕਾਂ ਦੇ ਜਾਮ ਵਗੈਰਾ ਮਿਲਣੇ ਸ਼ੁਰੂ ਹੋ ਜਾਂਦੇ ਸ਼ਾਮ ਦੇ ਟਾਈਮ 'ਚ, ਆਪਾਂ ਜਦੋਂ ਲੇਟ ਹੋ ਜਾਂਦੇ ਹਾਂ ਨਾ, ਉਹਦੇ ਕਰਕੇ ਫਿਰ ਬਈ ਟਾਈਮ ਬਹੁਤ ਲੱਗ ਜਾਂਦਾ ਵਾ ਸਾਨੂੰ। ਇੱਥੋਂ ਅਸੀਂ ਸੁਬਾਹ ਤੁਰ ਕੇ ਅਤੇ ਸਾਨੂੰ ਸੁਬਾਹ ਟਾਈਮ ਦੂਜੇ ਦਿਨ ਸੁਬਾਹ ਹੀ ਪਹੁੰਚੇ ਸੀ, ਜਾਣੀ ਕਿ ਅਠਾਰਾਂ ਉੱਨੀ ਘੰਟੇ ਮੰਨ ਕੇ ਚਲੋ ਵੀ ਸਾਨੂੰ ਲੱਗ ਗਏ, ਡੇਢ ਦਿਨ ਸਾਨੂੰ ਲੱਗ ਕੇ, ਜਾਣੀ ਕਿ ਡੇਢ ਦਿਨ ਸਾਨੂੰ ਘੱਟੋ ਘੱਟ ਲੱਗ ਗਿਆ। ਇੱਕ ਰਾਤ ਰਾਤ ਪੂਰੀ ਅਤੇ ਇੱਕ ਦਿਨ ਪੂਰਾ ਉੱਥੇ ਸਾਨੂੰ ਜਾਣ ਲੱਗ ਗਿਆ ਸੀ। ਇੱਥੋਂ ਸਿਰਫ ਸਾਢੇ ਅੱਠ ਸੌ ਪੌਣੇ ਪੌਣੇ ਨੌ ਸੌ ਕਿਲੋਮੀਟਰ ਕੱਢਣ ਨੂੰ ਹੀ। ਵਾਪਸੀ ਟਾਈਮ ਆਪਾਂ ਵੀਡੀਓ ਬਣਾ ਬਣਾ ਲਈ, ਆਪਾਂ ਚਲੋ ਬਣਾ ਲੈਂਦੇ ਹਾਂ ਵੀ ਵਾਪਸੀ ਟਾਈਮ ਇੱਥੇ ਰੁਕ ਗਏ। ਅਤੇ ਗੱਡੀਆਂ ਵਾਲਿਆਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਤੇਲ ਪਾਣੀ ਇੱਥੋਂ ਆਗਰੇ ਤੋਂ ਆਪਾਂ ਚੈੱਕ ਪਾ ਕੇ ਲੈ ਕੇ ਜਾਣਾ, ਤੁਸੀਂ ਗੱਡੀ ਟੈਂਕੀ ਪੂਰੀ ਫੁੱਲ ਕਰਾਉਣੀ ਆ, ਵਾਟਰ ਕੂਲਰ ਵਗੈਰਾ ਤੁਸੀਂ ਤੋਂ ਭਰ ਲੈਣਾ। ਅੱਗੇ ਜਾ ਕੇ ਨਾ ਇੱਥੋਂ ਫਿਰ ਡੇਢ ਸੌ ਕਿਲੋਮੀਟਰ ਤੱਕ ਕੋਈ ਪੰਪ ਨਹੀਂ, ਘੱਟੋ ਘੱਟ ਡੇਢ ਸੌ ਕਿਲੋਮੀਟਰ ਤੱਕ ਕੋਈ ਪੰਪ ਨਹੀਂ ਆਉਂਦਾ। ਇਹਦੇ ਵਿੱਚ ਆਪਾਂ ਕਈ ਬੰਦੇ ਪਤਾ ਕੀ ਪੰਜਾਬ ਤੋਂ ਤੇਲ ਪਵਾ ਕੇ ਸਿੱਧਾ ਤੁਰੇ ਆਉਂਦੇ ਨੇ, ਅਗਲਾ ਕਹਿੰਦਾ ਯਾਰ ਉੱਥੋਂ ਗਾਂਹ ਵਾਲੇ ਪੰਪ ਤੋਂ ਗਾਂਹ ਵਾਲੇ ਤੋਂ ਪਵਾ ਲਾਂਗੇ। ਪਰ ਇਹ ਹਾਈਵੇ ਵੱਡਾ ਐਕਸਪ੍ਰੈਸ ਨਵਾਂ ਬਣ ਚੁੱਕਿਆ, ਇਹਦੇ ਉੱਤੇ ਕੋਈ ਪੰਪ ਨਹੀਂ ਆਉਂਦਾ। ਡੇਢ ਸੌ ਮੀਟਰ ਚੱਲ ਕੇ ਉਦੋਂ ਪੰਪ ਆਉਣਾ। ਫਿਰ ਉਦੋਂ ਗਾਂਹ ਜਦੋਂ ਆਪਾਂ ਲਖਨਊ ਤੋਂ ਜਦੋਂ ਆਪਾਂ ਅੱਗੇ ਨੂੰ ਜਾਣਾ ਨਾ, ਜਦੋਂ ਆਪਾਂ ਲਖਨਊ ਲੰਘ ਗਏ, ਜਦੋਂ ਫਿਰ ਆਪਾਂ ਲਖਨਊ ਦੇ ਵਿੱਚ ਮਿਲਣਾ। ਫਿਰ ਲਖਨਊ ਤੋਂ ਜਦੋਂ ਆਪਾਂ ਬਿਹਾਰ ਵਾਲੇ ਪਾਸੇ ਨੂੰ ਜਾਣਾ ਵਾ, ਉਦੋਂ ਫਿਰ ਆਪਾਂ ਨੂੰ ਵੀਰੇ ਉੱਥੋਂ ਤੇਲ ਪਵਾ, ਜਾਣੀ ਕਿ ਲਖਨਊ ਸ਼ਹਿਰ ਤੋਂ ਥੱਲੇ ਦੀ ਘੁੰਮ ਕੇ ਪੁਲ ਦੇ ਮੇਨ ਬ੍ਰਿਜ ਤੋਂ ਥੱਲੇ ਦੀ ਘੁੰਮ ਕੇ ਆਪਾਂ ਨੂੰ ਉੱਥੋਂ ਪ ਤੇਲ ਮਿਲਣਾ ਵਾ, ਉੱਥੋਂ ਮਿਲਣਾ ਜਾ ਕੇ। ਕਿਉਂਕਿ ਟੈਂਪੂ ਡਰਾਈਵਰਾਂ ਦੀ ਗੱਡੀਆਂ ਦੀ ਐਵਰੇਜ ਘੱਟ ਹੁੰਦੀ ਆ। ਜਿਵੇਂ ਗੱਡੀਆਂ ਵੱਡੀਆਂ ਗੱਡੀਆਂ ਜਿਵੇਂ ਆਟੋ ਆਟੋਮੈਟਿਕ ਹੋ ਗਈਆਂ, ਉਹਨਾਂ ਦੀ ਐਵਰੇਜ ਘੱਟ ਹੁੰਦੀ ਆ। ਉਹਨਾਂ ਨੂੰ ਜਾਣੀ ਕਿ ਤੇਲ ਪਹਿਲਾਂ ਇੱਥੋਂ ਆਗਰਿਓਂ ਪਾਉਣਾ ਪਊ, ਪੰਜਾਬੋਂ ਚੱਲ ਕੇ ਆਗਰਿਓਂ, ਰਸਤੇ 'ਚ ਵੀ ਪਾਉਣਾ ਪਾਉਣਾ ਹੀ ਪੈਣਾ ਇੱਕ ਅੱਧੀ ਵਾਰ। ਜਿਵੇਂ ਗੱਡੀ ਦੀ ਐਵਰੇਜ, ਜਿਹੜੀ ਗੱਡੀ ਦੀ ਐਵਰੇਜ ਜਿਹਨਾਂ ਦੀ ਅੱਠ ਨੌ ਦਸ ਦੀ ਐਵਰੇਜ, ਉਹਨਾਂ ਨੂੰ ਉੱਥੋਂ ਪਾਉਣਾ ਪਊ, ਫਿਰ ਇੱਥੋਂ ਆਗਰਿਓਂ ਪਾਉਣਾ ਪਊ, ਫਿਰ ਇੱਥੋਂ ਗਾਹਾਂ ਡੇਢ ਸੌ ਕਿਲੋਮੀਟਰ ਚੱਲ ਕੇ ਆ, ਫਿਰ ਉੱਥੋਂ ਗਾਹਾਂ ਢਾਈ ਸੌ ਕਿਲੋਮੀਟਰ ਚੱਲ ਕੇ ਪ ਪੰਪ ਆਉਣਾ। ਫਿਰ ਉਦੋਂ ਗਾਹਾਂ ਫਿਰ ਬਿਹਾਰ ਦੀ ਹੱਦ ਸ਼ੁਰੂ ਹੋਣ ਤੋਂ ਪਹਿਲਾਂ, ਯਾਨੀ ਕਿ ਯੂਪੀ ਦੀ ਹੱਦ ਦੇ ਵਿੱਚੋਂ ਤੇਲ ਪਾਉਣਾ ਪੈਣਾ। ਸਿਰਫ ਇੱਕ ਹੀ ਪੰਪ ਆ ਉਦੋਂ ਗਾਹਾਂ, ਜਦੋਂ ਸਾਰਾ ਹਾਈਵੇ ਸਾਰਾ ਲੰਘ ਕੇ ਜਦੋਂ ਯੂਪੀ ਦੀ ਹੱਦ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਪਹਿਲਾਂ ਹੀ ਆਉਣਾ ਸਿਰਫ ਬਸ, ਯਾਨੀ ਕਿ ਸੱਤ ਅੱਠ ਸੌ ਕਿਲੋਮੀਟਰ ਦੇ ਵਿੱਚ ਵਿੱਚ ਸਿਰਫ ਤਿੰਨ ਕੁ ਪੰਪ ਹੀ ਆਉਂਦੇ ਆ। ਅਤੇ ਆਪਦਾ ਉਸ ਹਿਸਾਬ ਨਾਲ ਤੇਲ ਪਵਾ ਲਿਓ ਜਿਹਨਾਂ ਦੀ ਐਵਰੇਜ ਗੱਡੀਆਂ ਦੀ ਘੱਟ। ਜਿਹੜੀ ਛੋਟੀਆਂ ਗੱਡੀ ਦੀ ਐਵਰੇਜ ਚਲੋ ਉਹਨਾਂ ਦੀ ਤਾਂ ਚਲੋ ਟੈਂਕੀ ਭਰ ਕੇ ਸੱਤ ਸੌ ਕਿਲੋਮੀਟਰ, ਸਾਢੇ ਸੱਤ ਸੌ ਕਿਲੋਮੀਟਰ ਕੱਢ ਦਿੰਦੀ। ਜਿਹੜੀ ਗੇਅਰਾਂ ਵਾਲੀਆਂ ਗੱਡੀਆਂ ਜਿਹਨਾਂ ਦੇ ਪੰਜ ਜਾਂ ਛੇ ਗੇਅਰ ਆਉਂਦੇ ਬਾਈ, ਜਿਵੇਂ ਫਾਈਵ ਫਾਈਵ ਜਿਵੇਂ ਫਾਈਵ ਸੀਟਰ ਗੱਡੀ ਹੁੰਦੀ ਜਿਵੇਂ ਜਿਵੇਂ ਮੰਨ ਲਓ ਵੀ ਅਟੋਸ ਹੋ ਗਈ, ਆਈ ਟਵੰਟੀ ਹੋ ਗਈ ਹੈ ਨਾ, ਉਹ ਵਰਨਾ ਹੋ ਗਈ, ਉੱਦਾਂ ਉਹਨਾਂ ਦੀ ਐਵਰੇਜ ਹੁੰਦੀ ਆ ਵੀ ਵੀਹ ਬੂ ਦੀ, ਉੱਨੀ ਉੱਨੀ ਵੀਹ ਦੀ ਐਵਰੇਜ। ਉੱਦਾਂ ਉਹ ਜੀਆਂ ਸਿਆਜ਼ ਸਿਆਜ਼ ਗੱਡੀਆਂ, ਜਿਵੇਂ ਮਰੂਤੀ ਦੀਆਂ ਗੱਡੀਆਂ ਹੋ ਗਈਆਂ ਨਾ, ਛੋਟੀਆਂ ਗੱਡੀਆਂ ਜਿਵੇਂ ਸਵਿਫਟ ਵਰਗੀਆਂ, ਉਹ ਤਾਂ ਬਈ ਉੱਨੀ ਵੀਹ ਇੱਕੀ ਦੀ ਐਵਰੇਜ ਦੇਈ ਜਾਂਦੀਆਂ। ਉਹ ਤਾਂ ਬਈ ਸੱਤ ਸੌ ਕਿਲੋਮੀਟਰ, ਸਾਢੇ ਸੱਤ ਸੌ ਕਿਲੋਮੀਟਰ ਗੱਡੀ ਟੈਂਕੀ ਭਰ ਕੇ ਕੱਢੀ ਜਾਂਦੀਆਂ ਨੇ। ਉਹ ਤਾਂ ਚਲੋ ਇੱਕ ਅੱਧੀ ਵਾਰ ਪਵਾ ਲੈਣਗੇ, ਸਰ ਜਾਣਗੇ। ਜਿਵੇਂ ਟੈਂਪੂ ਡਰਾਈਵਰ ਹੋ ਗਏ, ਬੱਸਾਂ ਵਾਲੇ, ਜਿਵੇਂ ਗੱਡੀਆਂ ਟਰੱਕਾਂ ਵਾਲੇ, ਜਿਵੇਂ ਕਿਰਾਏ 'ਤੇ ਕਰਕੇ ਇੱਧਰ ਨੂੰ ਆਉਂਦੇ ਨਾ, ਅਤੇ ਯਾਨੀ ਕਿ ਉਹਨਾਂ ਨੂੰ ਇਹ ਪ੍ਰੋਬਲਮ ਬਈ ਤੇਲ ਦੀ ਆਉਣੀ ਆਉਣੀ ਆ ਨਾ। ਇਹ ਆ ਜੀ ਮੰਜੀ ਸਾਹਿਬ, ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਗ੍ਰਿਫਤਾਰੀ ਹੋਈ ਸੀ ਇਸ ਸਥਾਨ ਤੋਂ। ਅਤੇ ਨਾਲ ਹੀ ਆ ਜੀ ਮੇਨ ਦਰਬਾਰ ਸਾਹਿਬ, ਇੱਧਰ ਦਰਬਾਰ ਸਾਹਿਬ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗੁਰੂ ਕਾ ਤਾਲ। ਇਹ ਆ ਜੀ ਦਿਨ ਦਾ ਦ੍ਰਿਸ਼, ਇੱਥੇ ਗੁਰੂ ਜੀ ਨੂੰ ਨਜ਼ਰਬੰਦ ਕਰ ਲਿਆ ਸੀ ਉਹ ਉੱਪਰ ਉੱਪਰਲੇ ਸਥਾਨ ਦੇ ਉੱਤੇ, ਸਿਰਫ ਉੱਪਰ ਉੱਪਰਲੀ ਮੰਜ਼ਿਲ 'ਤੇ। ਇਸ ਭੋਰਾ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਜ਼ਰਬੰਦ ਕਰਕੇ ਰੱਖ ਲਿਆ ਸੀ। ਜਿਹੜਾ ਤਾਂ ਆਪਾਂ ਤੁਹਾਨੂੰ ਦਰਬਾਰ ਸਾਹਿਬ ਦਿਖਾਇਆ, ਸਤੰਭ ਦਿਖਾਇਆ, ਉਹਨਾਂ ਦੇ ਨੀਚੇ ਆ ਸਤੰਭਾਂ ਦੇ ਥੱਲੇ ਪਾਸੇ ਇਹ ਬਣੀ ਹੋਈ ਥਾਂ। ਇੱਥੇ ਅੰਦਰ ਆਪਾਂ ਵੀਡੀਓ ਨਹੀਂ ਬਣਾ ਸਕਦੇ, ਆਪਾਂ ਤਾਂ ਨਹੀਂ ਤੁਹਾਨੂੰ ਦਿਖਾਇਆ। ਸਾਹਮਣਾ ਜਮਾਂ ਬਿਲਕੁਲ ਸਾਹਮਣਾ ਦਿਖਾਇਆ ਤੁਹਾਨੂੰ ਦਿਖਾਇਆ ਨੇ। ਉੱਪਰਲੀ ਸਾਈਡ ਪੌੜੀਆਂ ਚੜ੍ਹ ਕੇ ਦਰਬਾਰ ਸਾਹਿਬ ਦੇ ਨਾਲ ਉਹ ਥੱਲੇ ਜਿਹੜੀ ਉਹ ਆਪਣੀ ਤੁਹਾਨੂੰ ਦਿਖਾਈ ਤੁਹਾਨੂੰ ਵੀ ਇੱਥੇ ਭੋਰਾ ਭੋਰਾ ਸਾਹਿਬ ਜਿਹਨੂੰ ਆਪਾਂ ਕਹਿ ਦਈਏ ਜਿਵੇਂ ਹੈ ਨਾ, ਜਾਂ ਥੱਲੇ ਆਪਾਂ ਮੰਜੀ ਹਾਲ ਕਹਿ ਜਾਂ ਕੁਛ ਵੀ ਹੈ ਨਾ, ਜਾਂ ਭੋਰਾ ਭੋਰਾ ਸਾਹਿਬ ਵੈਸੇ ਤਾਂ ਕਹਿ ਦਿੰਦੇ ਆਪਾਂ ਸਾਨੂੰ। ਪੁਰਾਤਨ ਇਹ ਜੀ ਸੱਤ ਅੱਠ ਸੌ ਸਾਲ ਪੁਰਾਣਾ ਵਾ, ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਜ਼ਰਬੰਦ ਕਰਕੇ ਰੱਖਿਆ ਹੋਇਆ ਸੀ। ਤੇ ਆਪਾਂ ਇਸ ਟਾਈਮ ਮੌਜੂਦ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, guru ka taal Agra.